ਮੁਲਜ਼ਮ ਦੀ ਪਤਨੀ, ਜੋ ਕਿ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਹੈ ਅਤੇ ਇੱਕ ਹੋਰ ਕਤਲ ਕੇਸ ਦੇ ਵਿੱਚ ਨਾਮਜ਼ਦ ਹੈ ਅਤੇ ਉਸਨੇ ਪੁਲਿਸ ਤੇ ਝੂਠੀ ਸ਼ਿਕਾਇਤ ਦਰਜ ਕਰਵਾਉਣ ਦਾ ਦੋਸ਼ ਲਗਾਉਂਦਿਆਂ ਨਿਰਪੱਖ ਜਾਂਚ ਦੀ ਮੰਗ ਕੀਤੀ। ਰੀਆ ਔਲਖ, ਪਤਨੀ ਸਰਬਜੀਤ ਸਿੰਘ ਉਰਫ ਸੋਨੂ ਸਿਲੰਡਰ, ਵਾਸੀ ਨੂਰ ਸ਼ਾਹ ਕਲੋਨੀ ਇਸਲਾਮਾਬਾਦ ਨੇ ਆਪਣੇ ਰਿਸ਼ਤੇਦਾਰਾਂ ਤੇ ਇਲਾਕਾ ਵਾਸੀਆਂ ਦੀ ਹਾਜ਼ਰੀ ਦੇ ਵਿੱਚ ਗੱਲਬਾਤ ਕਰਦੇ ਹੋਏ ਇਸ ਸਾਰੇ ਮਾਮਲੇ ਦੇ ਪ੍ਰਤੀ ਜਾਣੂ ਕਰਵਾਇਆ। ਸੋ ਉਹਨਾਂ ਕੀ ਕੁਝ ਕਿਹਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਮੈਮ, ਕੀ ਨਾਮ ਤੁਹਾਡਾ ਜੀ?
ਰੀਆ ਔਲਖ।
ਕਿੱਥੋਂ ਦੇ ਰਹਿਣ ਵਾਲੇ?
ਇਸਲਾਮਾਬਾਦ ਨੂਰਸ਼ਾ।
ਅੱਜ ਤੁਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਜੋ, ਕੀ ਕਾਰਨ ਹੈ?
ਇਹ ਝੂਠਾ ਪਰਚਾ ਹੋਇਆ ਵਾ, ਉਹਦੇ ਬੇਸ ਤੇ ਆਪਾਂ ਇਨਸਾਫ ਦੀ ਮੰਗ ਕਰਦੇ, ਉਹਦੇ ਮਤਲਬ ਕਰਨ ਦੇ ਆਪਾਂ ਕਾਨਫਰੰਸ।
ਕਿਹਦੇ ਤੇ ਝੂਠਾ ਪਰਚਾ ਹੋਇਆ? ਕੀ ਨਾਮ ਹੈਗਾ ਉਹਨਾਂ ਦਾ?
ਸਰਬਜੀਤ ਸਿੰਘ ਉਰਫ ਸੋਨੂ ਸਿਲੰਡਰ।
ਕੀ ਨਾਮ ਹੈ?
ਕੀ ਨਾਮ ਉਹਨਾਂ ਦਾ? ਕੀ ਹੈਗੇ ਤੁਹਾਡੇ ਲੱਗਦੇ?
ਮੇਰੇ ਹਸਬੰਡ ਨੇ।
ਕੀ ਕਾਰਨ ਹੈਗਾ ਜਿਹੜਾ ਪਰਚਾ ਹੋਇਆ?
ਕਾਰਨ ਇਹ ਆ ਜੀ, ਉਹਨਾਂ ਨੇ ਮਤਲਬ ਇਸ ਤਰ੍ਹਾਂ ਲੜਾਈ ਝਗੜਾ ਕੁਛ ਇੱਦਾਂ ਹੋਇਆ ਸੀਗਾ, ਝੂਠਾ ਉਹ ਵੀ ਸੀਗਾ, ਉਹਨੂੰ ਕਸਟਡੀ ਦੇ ਵਿੱਚ ਰੱਖਿਆ ਸੀ। Then 18 October ਦੇ ਮਤਲਬ ਇੱਦਾਂ ਸੀ ਤਰੀਕ। ਉਸ ਤੋਂ ਬਾਅਦ ਇਹਨਾਂ ਨੂੰ ਅਰੈਸਟ ਨਹੀਂ ਕੀਤਾ, ਇਹਨਾਂ ਨੇ ਉੱਥੇ ਮੈਂਸ਼ਨ ਕੀਤਾ ਅਰੈਸਟ ਕੀਤਾ, ਖੁਦ ਗਿਆ ਗੱਲ ਕਰਨ ਵਾਸਤੇ ਗਿਆ ਵਾ। ਅਗਲੇ ਦਿਨ ਉਹਨੂੰ ਰਿਮਾਂਡ 'ਤੇ ਲਿੱਤਾ ਵਾ। ਉਸ ਤੋਂ 24 ਤਰੀਕ ਨੂੰ ਜੇਲ੍ਹ ਭੇਜ ਕੇ ਜੁਡੀਸ਼ੀਅਲ ਸਪੈਸ਼ਲ ਸੈੱਲ ਦੇ ਵਿੱਚ ਬੰਦ ਕੀਤਾ ਵਾ। ਉਸ ਤੋਂ ਬਾਅਦ ਇਹਨਾਂ ਨੇ 28 ਤਰੀਕ ਨੂੰ ਜਿਹੜਾ ਇੰਸੀਡੈਂਟ ਹੁੰਦਾ ਵਾ, ਜਿਹੜਾ ਕਿ ਇਹਦੇ ਵਿੱਚ ਇਹਨਾਂ ਨੂੰ ਇਨਵੋਲਵ ਕਰਤਾ ਵਾ।
28 ਤਰੀਕ ਕਿਹੜੀ?
28 ਆਫ ਅਕਤੂਬਰ।
28 ਅਕਤੂਬਰ 2023 ਕਿ
ਆਹ ਜਿਹੜੀ ਲੰਘ ਕੇ ਗਈ ਪਿੱਛੇ ਲਾਸਟ ਈਅਰ।
ਕੀ ਮਾਮਲਾ ਪਾਇਆ ਕੀ ਉਹਨਾਂ ਨੇ ਦੋਸ਼ੀਆਂ?
ਉਹ ਕਹਿੰਦੇ ਆ ਜੀ ਕੋ ਇੱਦਾਂ ਵਾ, ਇਹਨੇ ਇੰਸੀਡੈਂਟ ਕਰਵਾਇਆ। ਇੱਕ ਬੰਦਾ ਸਪੈਸ਼ਲ ਸੈੱਲ ਦੇ ਵਿੱਚ ਬੰਦ ਆ, ਅੰਦਰ ਵਾ, ਜਿਹਦੇ ਕੋਲ ਨਾ ਕੋਈ ਫੋਨ ਕਾਲ ਆ, ਨਾ ਕੋਈ ਕੁਛ ਵਾ, ਉਹ ਕਿੱਦਾਂ ਇਹ ਇੰਸੀਡੈਂਟ ਕਰਵਾ ਦੇਗਾ?
ਜਿਹੜਾ ਉਹਨਾਂ ਦੇ ਪਹਿਲਾਂ ਮੁਕੱਦਮਾ ਦਰਜ ਹੋਇਆ ਸੀ, ਉਹ ਕੀ ਗਾ?
ਉਹ ਸਨੈਚਿੰਗ ਦਾ ਪਾਇਆ ਸੀ, ਉਹ ਵੀ ਬਿਲਕੁਲ ਹੀ ਝੂਠਾ ਪਾਇਆ ਵਾ। ਨਾ ਉਹ ਇੱਕ ਵੀ ਪ੍ਰੂਫ, ਮੈਨੂੰ ਇੱਕ ਵੀ ਪ੍ਰੂਫ ਲਿਆ ਕੇ ਦੱਸ ਦੇਣ ਕਿ ਆਪਾਂ ਆਹ ਪ੍ਰੂਫ ਆ, ਇਸ ਬੇਸ ਤੇ ਆਪਾਂ ਪਾਇਆ ਵਾ। ਕੁਛ ਪ੍ਰੂਫ ਨਹੀਂ ਆ।
ਇਹ ਹੁਣ ਜਿਹੜਾ ਮਰਡਰ ਦਾ ਕੇਸ ਪਾਇਆ, ਇਹ ਕਿਹੜੇ ਥਾਣੇ ਵੱਲੋਂ ਪਾਇਆ ਗਿਆ?
ਮਰਡਰ ਦਾ ਕੇਸ ਇਹ ਸਿਵਲ ਲਾਈਨ ਹੈਗਾ ਇੱਥੇ, ਉਹ ਥਾਣੇ ਵੱਲੋਂ ਪਾਇਆ ਵਾ, ਐਸ ਸਬ ਇੰਸਪੈਕਟਰ ਖੁਸ਼ਬੂ ਸ਼ਰਮਾ।
ਨਹੀਂ, ਉਹਨਾਂ ਨੇ ਇਨਵੈਸਟੀਗੇਸ਼ਨ ਨਹੀਂ ਕੀਤੀ ਇਸ ਮਾਮਲੇ 'ਚ?
ਉਹਨਾਂ ਨੇ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ, ਕੁਛ ਨਹੀਂ ਕੀਤਾ, ਜਸਟ ਅੰਦਰੋਂ ਲਿਆਂਦਾ, ਰਿਮਾਂਡ ਤੇ ਲਿਆਂਦਾ ਵਾ ਤੇ ਇਹਨਾਂ ਨੇ ਕੇਸ ਪਾਤਾ ਝੂਠਾ ਹੀ।
ਤੁਸੀਂ ਇਸ ਸੰਬੰਧੀ ਥਾਣੇ ਮੁਖੀ ਜਾ ਕੇ ਮਿਲੇ ਜੀ?
ਬਹੁਤ ਵਾਰੀ ਮਿਲੀ ਆ, 3 ਮਹੀਨੇ ਹੋ ਗਏ ਮੈਨੂੰ, ਕਦੀ ਕਿਤੇ ਕਦੀ ਕਿਤੇ। ਬਹੁਤ ਛੋਟਾ ਮੇਰਾ 9 ਮੰਥ ਦਾ ਬੇਬੀ ਆ, ਉਹਨੂੰ ਲੈ ਲੈ ਕੇ ਬਹੁਤ ਧੱਕੇ ਖਾਦੇ ਮੈਂ, ਬਟ ਮੇਰੀ ਕਿਤੇ ਸੁਣਵਾਈ ਨਹੀਂ ਹੋਈ।
ਨਹੀਂ, ਜਿਹੜਾ ਪਹਿਲਾ ਕੇਸ ਦਰਜ ਹੋਇਆ ਸੀ, ਉਸ ਤੋਂ ਬਾਅਦ ਇਹ ਮਰਡਰ ਕੇਸ ਦੇ ਵਿੱਚ ਇਹਨੂੰ ਪਾਇਆ, ਜਦੋਂ ਇਹ ਜੇਲ੍ਹ 'ਚ ਸੀ ਜਾਂ ਜੇਲ੍ਹ ਤੋਂ?
ਹਾਂਜੀ, ਇਹ ਜੁਡੀਸ਼ੀਅਲ ਸੀਗਾ, ਸਪੈਸ਼ਲ ਸੈੱਲ ਦੇ ਵਿੱਚ ਬੰਦ ਸੀਗਾ, then ਇਹਨਾਂ ਨੇ ਉੱਥੋਂ ਲਿਆਂਦਾ ਵਾ। ਉੱਥੇ ਇੱਕ ਬੰਦਾ ਸਪੈਸ਼ਲ ਸੈੱਲ ਦੇ ਵਿੱਚ ਬੰਦ ਵਾ, ਉਹ ਕਿੱਦਾਂ ਇੱਕ ਕਾਲ ਕਰ ਦੂਗਾ ਜਾਂ ਕਿੱਦਾਂ ਮਰਡਰ ਕਰਵਾ ਦੂਗਾ? ਪਹਿਲੇ ਤਾਂ ਮੈਨੂੰ ਇਹ ਦੱਸੋ।
ਇਹ ਕਿੰਨੀ ਦੇਰ ਬਾਅਦ ਦਾ ਮਾਮਲਾ ਹੈਗਾ ਜਦੋਂ ਇਹ ਜੇਲ੍ਹ 'ਚ ਸੀ?
24th of October ਦੇ ਵਿੱਚ ਇਹ ਜੇਲ੍ਹ ਸੀ ਤੇ 28 ਅਕਤੂਬਰ ਨੂੰ ਇਹ ਮਾਮਲਾ ਹੋਇਆ ਜਿਹੜਾ ਵੀ ਹੋਇਆ ਵਾ।
ਜਿਹੜਾ ਮਰਡਰ ਹੋਇਆ ਉਹਦੇ ਵਿੱਚ ਇਹਨਾਂ ਨੂੰ ਮੱਕੀ ਸ਼ਾਮਲ ਕੀਤਾ?
ਹਾਂਜੀ, 28 ਅਕਤੂਬਰ ਨੂੰ। ਉਹਦੇ ਵਿੱਚ ਸ਼ਾਮਲ ਕੀਤਾ, ਉਹਦੇ ਵਿੱਚ ਕਹਿੰਦੇ ਜੀ ਇਹਦੀ ਇਨਵੋਲਵਮੈਂਟ ਹੈਗੀ ਆ। ਇਹ ਮੈਨੂੰ ਦੱਸਣਾ ਇਨਵੋਲਵਮੈਂਟ ਕਿੱਦਾਂ ਵਾ?
ਮੌਜੂਦਾ ਸਮੇਂ ਜਿਹੜੀ FIR ਹੋਈ ਆ
ਸਿਵਲ ਲਾਈਨ ਵੱਲੋਂ।
ਤੁਸੀਂ
SHO Khushboo Sharma.
ਇਸ ਸੰਬੰਧੀ ਵੱਡੇ ਅਧਿਕਾਰੀ ਨੂੰ ਮਿਲੇ ਜੀ?
ਹਾਂਜੀ।
ਤੁਸੀਂ ਇਸ ਸੰਬੰਧੀ ਵੱਡੇ ਅਧਿਕਾਰੀ ਮਿਲੇ ਸਾਹਿਬ ਨੂੰ?
ਹਾਂਜੀ, ਸਾਰਿਆਂ ਨੂੰ ਮਿਲੇ, ਸਾਰਿਆਂ ਨੂੰ ਮਿਲੇ।
ਉਹਨਾਂ ਵੱਲੋਂ ਤੁਹਾਨੂੰ ਕੀ ਕਿਹਾ ਗਿਆ?
ਉਹਨਾਂ ਵੱਲੋਂ ਜੀ ਇਹ ਇਨਵੋਲਵ ਹੈਗਾ ਵਾ ਜੀ, ਉਹਦੀ ਤਰ੍ਹਾਂ ਵੈਪਨ ਵਾ, ਯੇ ਵਾ, ਇੱਦਾਂ ਵਾ। ਉਹਨਾਂ ਦੇ ਵੱਲੋਂ ਕੁਛ ਸਾਨੂੰ ਕੁਛ ਮਤਲਬ ਸੁਣਵਾਈ ਨਹੀਂ ਮੇਰੀ ਹੋਈ।
ਕਿ ਤੁਹਾਡੇ
ਹਰ ਕਿਤੇ ਧੱਕੇ ਖਾ ਚੁੱਕੀ ਹਾਂ, ਹਰ ਕਿਤੇ ਜਾ ਚੁੱਕੀ ਹਾਂ।
ਵੱਲੋਂ ਉਹਨਾਂ ਨੂੰ ਇਹ ਪੁੱਛਿਆ ਗਿਆ ਕਿ ਇਹ ਕੀ ਸਬੂਤ ਆ ਮੇਰੇ, ਉਹਨਾਂ ਨੇ ਦੱਸਿਆ ਕਿ ਇਸ ਮਾਮਲੇ 'ਚ ਇਨਵੋਲਵ ਆ?
ਹਾਂਜੀ।
ਪੁਲਿਸ ਵੱਲੋਂ ਕੀ ਦੱਸਿਆ ਜਾਂਦਾ ਕਿ ਇਹ ਤੁਹਾਡਾ ਜਿਹੜਾ ਪਤੀ ਇਸ ਮਾਮਲੇ 'ਚ ਇਨਵੋਲਵ ਆ?
ਇਹ ਕਹਿੰਦੇ ਆ ਜੀ ਉਹਦੀ ਵੈਪਨ ਆ, ਉਹਨੇ ਫੋਨ ਕਾਲ ਕੀਤਾ ਵਾ, ਉਹਨੇ ਇੱਦਾਂ ਕੀਤਾ ਵਾ। ਇੱਕ ਉਹ ਵੈਪਨ ਕਿੱਥੋਂ ਦੇ ਦੇਗਾ? ਪਹਿਲੇ ਤਾਂ ਮੈਨੂੰ ਇੰਨੀ ਗੱਲ ਦਾ ਆਨਸਰ ਕਰੋ, ਇੱਕ ਬੰਦਾ ਜੇਲ੍ਹ ਦੇ ਵਿੱਚ ਆ, ਸਪੈਸ਼ਲ ਸੈੱਲ ਦੇ ਵਿੱਚ ਬੰਦ ਆ, ਉਹ ਵੈਪਨ ਕਿੱਦਾਂ ਪ੍ਰੋਵਾਈਡ ਕਰਵਾ ਦੇਗਾ ਜਾਂ ਕਿੱਦਾਂ ਆ ਜਾਏਗਾ ਬਾਹਰ?
ਹੁਣ ਤੁਹਾਡੀ ਮੰਗ ਕੀ ਹੈ?
ਹੁਣ ਮੇਰੀ ਇਹੀ ਮੰਗ ਆ ਕਿ ਸਾਡਾ ਜੋ ਵੀ ਆ ਸਾਰਾ ਕੁਝ ਵੈਰੀਫਿਕੇਸ਼ਨ ਕਰਕੇ ਇਹ ਪਰਚਾ ਕੈਂਸਲ ਕੀਤਾ ਜਾਵੇ, ਡਿਸਚਾਰਜ ਕੀਤਾ ਜਾਵੇ।
ਅਗਰ ਨਾ ਹੋਇਆ ਤਾਂ ਫਿਰ?
ਨਾ ਹੋਇਆ ਤੇ ਹਾਲੇ ਤੇ ਸਿਰਫ ਪ੍ਰੈਸ ਕਾਨਫਰੰਸ ਕਰਵਾਈ ਆ, ਅਸੀਂ ਬਹੁਤ ਉੱਤੇ ਤੱਕ ਜਾ ਸਕਦੇ ਹਾਂ। ਇੱਕ ਇਹਨਾਂ ਨੇ ਪਲੱਸ ਮੇਰੇ ਸਰਟੀਫਿਕੇਟ ਖੜੇ ਆ, ਮੇਰੀ ਮੈਟ੍ਰਿਕ ਦੀ DMC, plus 2 ਦੀ DMC। ਮੇਰੇ ਬੱਚਾ 9 ਮੰਥ ਦਾ ਮੇਰਾ ਬੇਬੀ ਆ, ਉਹਦੇ ਮੈਂ ਉੱਥੇ ਮਜੀਠਾ ਰੋਡ ਲਾਈਫ ਕੇਅਰ ਹਸਪੀਟਲ ਆ, ਉਹਦੇ ਸਾਰੇ ਓਰੀਜਨਲ ਡਾਕੂਮੈਂਟਸ ਹੁੰਦੇ, ਉਹ ਠੀਕ ਨਹੀਂ ਆ। ਕੱਲ੍ਹ ਨੂੰ ਉਹਨੂੰ ਕੁਛ ਹੋ ਜਾਏ, ਇਹਦੀ ਰਿਸਪੌਂਸਿਬਿਲਟੀ ਕੌਣ ਲੈਂਦਾ? ਮੈਡਮ ਲੈਂਦੇ ਰਿਸਪੌਂਸਿਬਿਲਟੀ ਦੀ ਕਿ ਉਹ ਠੀਕ ਨਹੀਂ ਆ?
ਕਿਹਨਾਂ ਨੇ ਖੜੇ, ਕੀ ਨਾਮ ਹੈ ਮੈਡਮ?
SHO Khushboo Sharma. ਉਹਨਾਂ ਨੇ ਮੇਰੇ ਸਾਰੇ A to Z ਸਾਰੇ ਡਾਕੂਮੈਂਟ ਖੜੇ ਆ।
ਕਿਸ ਆਧਾਰ ਤੇ ਖੜੇ ਉਹਨਾਂ ਨੇ, ਕਿਸ ਵਾਸਤੇ ਖੜੇ ਆ?
ਇਹ ਤੇ ਹੁਣ ਉਹ ਆਨਸਰ ਕਰੂਗਾ ਨਾ, ਉਹਨਾਂ ਨੇ ਕਿਹੜੇ ਬੇਸ ਤੇ ਖੜੇ। ਸਾਡਾ ਅਸੀਂ ਕ੍ਰਿਮੀਨਲ ਆਈ ਕੁਛ ਹੈਗੇ ਜਿਹੜੇ ਉਹਨਾਂ ਨੇ ਸਾਡੇ ਡਾਕੂਮੈਂਟ ਖੜੇ ਆ? ਉਹਨਾਂ ਦਾ ਮਤਲਬ ਬਣਦਾ ਸਾਡੇ ਡਾਕੂਮੈਂਟ ਖੜਨ ਦਾ? ਮੇਰੇ ਬੇਬੀ, ਇੰਨਾ ਛੋਟਾ ਜਿਹਾ ਬੇਬੀ, ਉਹਦੇ ਡਾਕੂਮੈਂਟ ਕਿਉਂ ਖੜੇ ਉਹਨਾਂ ਨੇ, ਓਰੀਜਨਲ ਉਹ ਵੀ?
ਕਿੰਨੀ ਦੇਰ ਹੋ ਗਈ ਹੈ ਡਾਕੂਮੈਂਟ?
ਇਹ 4 ਮੰਥ ਹੋ ਗਏ ਉਹਨਾਂ ਨੇ ਖੜੇ ਹੋਏ ਆ।
ਤੇ ਹੁਣ ਤੱਕ ਤੁਸੀਂ ਕੋਸ਼ਿਸ਼ ਨਹੀਂ ਕੀਤੀ ਉਹਨਾਂ ਤੋਂ ਮੰਗਣ ਦੀ?
ਹੁਣ ਕੋਸ਼ਿਸ਼ ਬਹੁਤ ਜ਼ਿਆਦਾ ਕੀਤੀ ਆ, ਥਾਣੇ ਦੇ ਪਤਾ ਨਹੀਂ ਕਿੰਨੇ ਕੁ ਚੱਕਰ ਲਾਏ ਨਹੀਂ, ਠੰਡ ਦੇ ਵਿੱਚ ਆਪਣਾ ਛੋਟਾ ਜਿਹਾ ਬੇਬੀ ਲੈ ਲਿਆ ਕੇ ਮੈਂ ਬਹੁਤ ਚੱਕਰ ਲਾਏ, ਮੇਰੀ ਕਿਤੇ ਵੀ ਸੁਣਵਾਈ ਨਹੀਂ ਹੋਈ।
ਪੁਲਿਸ ਕਮਿਸ਼ਨਰ, ACP, ਕਿਤੇ ਨਹੀਂ ਤੁਸੀਂ?
ਆਪਾਂ SP sir ਕੋ ਵੀ ਪੇਸ਼ ਹੋਏ ਆ, ACP sir ਕੋ ਨੌਰਥ, ਉਹਨਾਂ ਤੋਂ ਵੀ ਪੇਸ਼ ਹੋਏ, ਸਾਰੇ ਕਿਤੇ ਮਤਲਬ ਆਪਾਂ ਸਾਰੀ ਵਾਲ ਆ ਚੁੱਕੇ ਆ, ਐਂਡ ਆ ਕੀਤਾ ਵਾ। ਜੇ ਉਹ ਬੰਦਾ ਸੁਧਰਿਆ ਹੋਇਆ ਵਾ, ਤੁਸੀਂ ਉਹਨੂੰ ਕਿਉਂ ਨਹੀਂ ਸੁਧਰਨ ਦਿੰਦੇ? ਕਿੰਨਾ ਟਾਈਮ ਹੋ ਗਿਆ ਸੁਧਰ ਕੇ ਬੈਠਾ। ਜੇ ਉਹ ਸਹੀ ਨਾ ਹੋਵੇ, ਜੇ ਉਹ ਗਲਤ ਹੋਵੇ, ਆਹ ਸਾਰੀ ਦੁਨੀਆ, ਸਾਰੇ ਇੰਨੇ ਬੱਚੇ, ਸਾਰੇ ਵੀਰ ਬੈਠੇ ਆ, ਇਹ ਮਤਲਬ ਆਣ, ਉਹਦੀ ਸਪੋਰਟ ਕੋਈ ਕਰਨ। ਤੁਸੀਂ ਖੁਦ ਦੇਖੋ।
ਅਗਰ ਇਨਸਾਫ ਨਹੀਂ ਮਿਲਦਾ ਫਿਰ ਤੁਸੀਂ?
ਇਨਸਾਫ ਨਹੀਂ ਮਿਲਦਾ ਫਿਰ ਆਪਾਂ ਇੱਥੇ ਰੋਡ ਮਤਲਬ ਜਾਮ ਕਰਾਂਗੇ, ਸਾਰਾ ਕੁਝ ਕਰਾਂਗੇ। ਇੱਕ ਬੰਦਾ ਨੂੰ ਨਜਾਇਜ਼ ਤੁਸੀਂ ਫਸਾਉਂਦੇ, ਉਹਨੂੰ ਮਤਲਬ ਸਹੀ ਕਰਨ ਵਾਸਤੇ ਆਪਾਂ ਸਭ ਕੁਝ ਹੀ ਕਰਾਂਗੇ ਸਰ, ਜੇ ਸਾਡੀ ਨਹੀਂ ਸੁਣਵਾਈ ਹੋਈ।
ਸਾਨੂੰ ਮਜਬੂਰ ਹੋ ਕੇ ਸੜਕਾਂ ਤੇ ਆਉਣਾ ਪਏਗਾ।
ਕੀ ਕਰ ਜੇ ਸਾਡੀ ਸੁਣਵਾਈ ਨਹੀਂ ਹੋਈ, ਸਾਡੀ ਮਤਲਬ ਨਹੀਂ ਕਿਤੇ ਵੀ ਸੁਣੀ ਗਈ, ਮਜਬੂਰ ਹੋ ਕੇ ਸਾਨੂੰ ਸੜਕਾਂ ਤੇ ਉਤਰਨਾ ਪਏਗਾ, ਰੋਡ ਜਾਮ ਕਰਨਾ ਪਏਗਾ।
ਇਹ ਜੀ ਸਾਡੇ ਇੱਕੋ ਰਾਤ ਦੇ ਵਿੱਚ ਦੋ ਲੁੱਟ ਦੇ ਮਾਮਲੇ ਸਾਹਮਣੇ ਆਏ ਸਨ, ਜਿਸ ਵਿੱਚ ਪਹਿਲੇ ਮਾਮਲੇ ਵਿੱਚ ਜੋ ਵਿਕਟਮ ਸੀ ਉਹਦੀ ਛਾਤੀ 'ਤੇ ਗੋਲੀ ਲੱਗੀ ਸੀ, ਉਹਦਾ ਮਰਡਰ ਹੋਇਆ ਸੀਗਾ ਅਤੇ ਦੂਜੇ ਮਾਮਲੇ 'ਚ ਅੱਖ 'ਤੇ ਲੱਗੀ, 307 ਦਾ ਮੁਕੱਦਮਾ ਦਰਜ ਹੋਇਆ ਸੀ। ਇਸ ਵਿੱਚ ਟੋਟਲ ਤਿੰਨ ਨੌਜਵਾਨ ਸਨ ਜੋ ਮੌਕਾ ਏ ਵਾਰਦਾਤ ਦੇ ਵਿੱਚ ਸ਼ਾਮਲ ਸਨ। ਜਦੋਂ ਇਸ ਦੀ ਤਫਤੀਸ਼ ਅਸੀਂ ਅੱਗੇ ਵਿੱਢੀ ਤਾਂ ਜਦੋਂ ਇਹ ਦੋਸ਼ੀਆਂ ਨੂੰ ਅਰੈਸਟ ਕੀਤਾ ਗਿਆ ਤਾਂ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਆਇਆ ਸੀ ਕਿ ਜੋ ਇਹ ਮੁਕੱਦਮੇ ਦੇ ਵਿੱਚ ਇਹਨਾਂ ਵੱਲੋਂ ਵੈਪਨ ਇਸਤੇਮਾਲ ਕੀਤਾ ਗਿਆ ਵਾ, ਇਹ ਵੈਪਨ ਉਹਨਾਂ ਨੂੰ ਸੋਨੂੰ ਸਿਲੰਡਰ ਅਤੇ ਉਸਦੇ ਇੱਕ ਦੋਸਤ ਵੱਲੋਂ ਅਰੇਂਜ ਕਰਕੇ ਦਿੱਤਾ ਗਿਆ ਵਾ। ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਇਸ ਨਾਲ ਇਹਨਾਂ ਨੇ ਇਸ ਤੋਂ ਪਹਿਲਾਂ ਵੀ ਇੱਕ ਵਾਰਦਾਤ ਕੀਤੀ ਹੈ, ਜਿਸ ਵਾਰਦਾਤ ਜੋ ਕਿ 9 ਲੱਖ ਦੀ ਖੋਹ ਹੋਈ ਸੀ ਜੋਸ਼ੀ ਕਾਲੋਨੀ ਵਿਖੇ। ਉਸ ਵਾਰਦਾਤ ਨੂੰ ਜੋ ਮੇਨ ਉਸ ਦਾ ਕਰਤਾ ਧਰਤਾ ਸੀ, ਪਲੈਨਿੰਗ ਜੋ ਕੀਤੀ ਸੀ, ਉਹ ਸੋਨੂ ਸਿਲੰਡਰ ਵੱਲੋਂ ਕੀਤੀ ਗਈ ਸੀ। ਉਸ ਵੱਲੋਂ ਆਪਣਾ ਇੱਕ ਦੋਸਤ ਵੀ ਵਿੱਚ ਵਾਰਦਾਤ ਦੇ ਭੇਜਿਆ ਗਿਆ ਸੀ ਤੇ ਉਸ ਵਾਰਦਾਤ ਦੇ ਵਿੱਚ ਵੀ ਉਸ ਵੈਪਨ ਦੇ ਇਸਤੇਮਾਲ ਕੀਤਾ ਗਿਆ ਸੀ। ਉਹ ਇਹਨਾਂ ਮੁਕੱਦਮਿਆਂ ਦੇ ਵਿੱਚ ਯੂਜ਼ ਹੋਇਆ ਵਾ, ਇਸ ਕਰਕੇ ਇਹਨਾਂ ਮੁਕੱਦਮਿਆਂ ਦੇ ਵਿੱਚ ਸੋਨੂ ਸਿਲੰਡਰ ਨੂੰ ਨਾਮਜ਼ਦ ਕੀਤਾ ਗਿਆ ਜੀ।
ਔਰ ਉਸਦੇ ਪਤੀ ਵੱਲੋਂ ਇਹਨੂੰ ਲਗਾਇਆ ਗਿਆ?
ਨਹੀਂ, ਅਸੀਂ ਉਹਦੀ ਕੋਈ ਸ਼ਮੂਲੀਅਤ ਨਹੀਂ ਮੰਨਦੇ ਇਸ ਦੇ ਵਿੱਚ, ਮੁਕੱਦਮੇ ਦੇ ਵਿੱਚ। ਐਜ਼ ਫਿਜ਼ੀਕਲੀ ਉਹ ਪ੍ਰੈਜ਼ੈਂਟ ਨਹੀਂ ਸੀ, ਬਟ ਜੋ ਵੈਪਨ ਇਸਤੇਮਾਲ ਹੋਇਆ ਇਹਦੇ ਵਿੱਚ, ਉਹ ਵੈਪਨ ਉਹਦੇ ਵੱਲੋਂ ਦਿੱਤਾ ਗਿਆ ਸੀ। ਇਸ ਕਰਕੇ ਭਾਵੇਂ ਉਸ ਟਾਈਮ ਉਹ ਜੇਲ੍ਹ 'ਚ ਸੀ ਜਾਂ ਬਾਹਰ ਸੀ, ਇਸ ਨਾਲ ਕੋਈ ਫਰਕ ਨਹੀਂ ਪੈਂਦਾ ਗਾ। ਤੋਂ ਪਹਿਲਾਂ ਵੀ ਉਸ 'ਤੇ ਕਾਫੀ ਮੁਕੱਦਮੇ ਦਰਜ ਨੇ, ਕਾਫੀ 307 ਦੇ ਮੁਕੱਦਮੇ ਵੀ ਹੈਗੇ ਨੇ, ਹੋਰ ਵੀ ਮੁਕੱਦਮੇ ਉਸ 'ਤੇ ਦਰਜ ਨੇ।
ਸਰ, ਇਹਦੇ ਵੱਲੋਂ ਐਸਐਚਓ ਖੁਸ਼ਬੂ ਜੀ ਵੱਲੋਂ ਕਿਹਾ।
ਨਹੀਂ, ਅਸੀਂ ਵੈਰੀਫਾਈ ਵੀ ਕੀਤਾ ਐਸਐਚਓ ਸਾਹਿਬ ਤੋਂ ਵੀ ਜੀ, ਸਾਨੂੰ ਡਾਕੂਮੈਂਟਸ ਵਗੈਰਾ ਬੱਚਿਆਂ ਦੀ ਤਾਂ ਕੋਈ ਜ਼ਰੂਰਤ ਨਹੀਂ ਹੁੰਦੀ ਉਹਦੇ ਵਿੱਚ ਤੇ ਨਾ ਹੀ ਉਹਨਾਂ ਵੱਲੋਂ ਕੋਈ ਡਾਕੂਮੈਂਟਸ ਇਹੋ ਜਿਹੇ ਕੋਈ ਲਏ ਗਏ ਨੇ ਜੀ।
ਉਹਨਾਂ ਵੱਲੋਂ ਕਿਹਾ ਗਿਆ ਸਾਡੇ ਕੈਮਰੇ ਲੱਗੇ, ਸਾਡਾ ਡੀਵੀਆਰ ਵੀ ਉੱਥੇ ਹੈਗਾ, ਕੱਲ੍ਹ ਨੂੰ ਕੋਈ ਹਾਦਸਾ ਹੋ ਗਿਆ ਤਾਂ ਸਾਡੇ ਕੋਲ ਰਿਕਾਰਡ ਨਹੀਂ ਹੈਗਾ ਕੋਈ ਵੀ।
ਬਿਲਕੁਲ ਜੀ, ਉਹ ਵੀ ਚੀਜ਼ ਵੈਰੀਫਾਈ ਕੀਤੀ ਹੈ ਜੀ।
ਜੀ।
ਉਹਨਾਂ ਨੇ ਕਿਸੇ ਵੀ ਤਰੀਕੇ ਨਾਲ ਹੋਰ ਕੋਈ ਚੀਜ਼ ਜਾਂ ਡਾਕੂਮੈਂਟਸ ਤੋਂ ਇਲਾਵਾ ਜਾਂ ਕੁਛ ਵੀ ਹੋਰ ਇਹਨਾਂ ਦੇ ਘਰੋਂ ਨਹੀਂ ਜ਼ਬਤ ਕੀਤਾ ਜੀ।